Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਿਹਾ ਹੈ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ। Dillan Di Saanjh programme ਲਗਾਤਾਰ ਇੱਕੀ ਵਰੇ ਰੇਡੀਓ ਤੇ ਕੀਤਾ। ਇਸੇ ਪ੍ਰੋਗਰਾਮ ਨੂੰ ਟੀਵੀ ਤੇ ਲੈ ਕੇ ਆਉਣ ਦਾ ਮਕਸਦ ਇਹੀ ਹੈ ਕਿ ਮੇਰੇ ਦਿਲ ਨੂੰ ਛੋਹਣ ਵਾਲੀਆਂ ਜਿਹੜੀਆਂ ਰੂਹਾਂ ਨੇ, ਸ਼ਖਸੀਅਤਾਂ ਨੇ ਜਾਂ ਦਿਲ ਨੂੰ ਛੋਹਣ ਵਾਲੇ ਵਿਸ਼ੇ ਨੇ, ਉਹ ਮੈਂ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਰੋਜ਼ਾਨਾ ਵੈਨਕੂਵਰ ਦਾ ਸਮਾਂ ਸਾਢੇ ਚਾਰ ਵਜੇ ਹਾਜ਼ਰ ਹੁੰਨਾ। ਇਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਂਦਾ ਹੈ ਰਾਤੀ ਨੌ ਵਜੇ ਟੈਲਸ, ਬੈਲ ਤੇ ਰੋਜਰਸ ਦੇ ਚੈਨਲ ਨੰਬਰ ਚੌਵੀ ਚੌਵੀ ਤੇ। YouTube ਤੇ Facebook ਦੇ ਉੱਤੇ ਲਾਈਵ ਚੱਲਦਾ ਹੈ। ਅਮਰੀਕਾ ਦੇ ਵਿੱਚ ਸਲਿੰਗ ਟੀਵੀ, ਡਿਸ਼, YouTube ਤੇ Facebook ਦੇ ਉੱਤੇ, ਭਾਰਤ ਦੇ ਵਿੱਚ ਰੋਕੂ YouTube ਤੇ Facebook ਦੇ ਉੱਤੇ ਲਾਈਵ ਦੇਖ ਰਹੇ ਸਮੂਹ ਦਰਸ਼ਕਾਂ ਦਾ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਹੈ ਜੀ। ਇਸ ਤੋਂ ਪਹਿਲਾਂ ਕਿ ਅੱਜ ਮਹਿਮਾਨ ਨਾਲ ਗੱਲਬਾਤ ਕਰਾਂ, ਉਹਨਾਂ ਦੀ ਤੁਹਾਨੂੰ ਮੈਂ ਇੰਟਰੋ ਦਿਆਂ, ਪਰ ਉਸ ਤੋਂ ਪਹਿਲਾਂ ਸਾਡੇ ਜਿਹੜੇ ਸਪਾਂਸਰ ਨੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਪੰਜ ਤਾਰਾ ਰੈਸਟੋਰੈਂਟ ਤੇ ਹੋਟਲ ਵਾਲੇ, ਪੰਜ ਤਾਰਾ ਰੈਸਟੋਰੈਂਟ ਤੇ ਪੱਬ ਵਾਲੇ, ਮਾਫ ਕਰਨਾ, ਪਚਾਸੀ ਤੇ ਇੱਕ ਸੌ ਬੱਤੀ ਸਰੀ ਦੇ ਵਿੱਚ ਇਹ ਰੈਸਟੋਰੈਂਟ ਹੈ। ਦਿਨੇ ਸਵੇਰੇ ਰੈਸਟੋਰੈਂਟ ਬ੍ਰੇਕਫਾਸਟ ਦੇ ਲਈ ਪੰਜਾਬੀ ਸਟਾਈਲ ਪੂਰਾ ਪਰੌਂਠੇ ਹਰ ਤਰ੍ਹਾਂ ਦੇ ਤੁਹਾਨੂੰ ਮਿਲਦੇ ਨੇ। ਨਵੇਂ ਸ਼ੈਫ ਲਿਆਂਦੇ ਨੇ ਇਹਨਾਂ ਨੇ। ਲਾਈਵ ਸ਼ਾਮ ਨੂੰ ਮਿਊਜ਼ਿਕ ਚੱਲਦਾ, ਲਾਈਵ ਬੈਂਡ ਚੱਲਦਾ ਕੇਟਰਿੰਗ ਦੇ ਲਈ, ਤੇ ਸ਼ਾਮ ਨੂੰ ਇਹ ਪੱਬ ਬਣ ਜਾਂਦਾ। ਕੇਟਰਿੰਗ ਕਰਵਾਉਣੀ ਹੈ, ਕੋਈ ਗੱਲਬਾਤ ਕਰਨੀ ਹੈ, ਛੇ ਸੌ ਚਾਰ ਇਹਨਾਂ ਦਾ ਨੰਬਰ ਜਿਹੜਾ ਹੈਗਾ ਅੱਠ ਸੌ ਸੱਤ ਤੀਹ ਪੈਂਹਠ ਤੇ ਗੱਲਬਾਤ ਕਰ ਲਿਆ ਜੇ ਪੰਜ ਤਾਰਾ ਰੈਸਟੋਰੈਂਟ ਤੇ ਬਾਹਰ ਵਾਲਿਆਂ ਨਾਲ। ਮੇਰੇ ਨਾਲ ਇਸ ਵੇਲੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਭ ਤੋਂ ਲੰਮਾ ਸਮਾਂ ਰਹੇ ਪ੍ਰਧਾਨ, ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਸਰਨਾ ਨੂੰ ਮੈਂ ਉਠਾਇਆ, ਦੇਰ ਰਾਤ ਹਾਕ ਮਾਰੀ ਹੈ। ਆਓ ਉਹਨਾਂ ਦਾ ਕਰਦੇ ਹਾਂ ਪ੍ਰੋਗਰਾਮ Dillan Di Saanjh Sanjha TV ਤੇ ਸਵਾਗਤ। ਸਰਨਾ ਸਾਹਿਬ, ਸਭ ਤੋਂ ਪਹਿਲਾਂ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਦੇਰ ਰਾਤ ਤੁਸੀਂ ਸਮਾਂ ਕੱਢਿਆ, ਖਾਸ ਕਰਕੇ ਪਿਛਲੇ ਦਿਨੀ ਜਦੋਂ ਐਸ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਸ਼ਾਮਲ ਨਹੀਂ ਸੋ, ਇਸ ਤੋਂ ਪਹਿਲਾਂ ਤੁਹਾਡੇ ਬਾਰੇ ਸਰਦਾਰ ਮਨਜੀਤ ਸਿੰਘ ਕਲਕੱਤਾ, ਕੁਝ ਹੋਰ ਰੂਹਾਂ ਸਨ ਜਿਹੜੀਆਂ ਗਿਣਿਆ ਜਾਂਦਾ ਸੀ, ਜਾਣਿਆ ਜਾਂਦਾ ਸੀ ਕਿ ਇਹ ਟੌਹੜਾ ਗਰੁੱਪ ਦੇ ਨੇ, ਇਹ ਦੂਸਰੇ ਗਰੁੱਪ ਦੇ ਨੇ। ਜਦੋਂ ਤੋਂ ਜਥੇਦਾਰ ਰਣਜੀਤ ਸਿੰਘ ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਸੀ, ਉਸ ਤੋਂ ਬਾਅਦ ਇਹ ਦੋ ਧੜੇ ਸਪਸ਼ਟ ਨਜ਼ਰ ਆਉਣ ਲੱਗ ਪਏ ਸੀ। ਪਿਛਲੇ ਦਿਨੀ ਸੌ ਸਾਲਾ ਜਨਮ ਦਿਨ ਦੀ ਸ਼ਤਾਬਦੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਬਣਾਈ ਗਈ, ਮਨਾਈ ਗਈ। ਸਮਝ ਨਹੀਂ ਆਈ ਕਿ ਕਿਹੋ ਜਿਹੇ ਜਿਹੜੇ ਰਾਜਨੀਤਿਕ ਧਾਰਮਿਕ ਸ਼ਖਸੀਅਤ ਦੀ ਉਸੇ ਪਾਰਟੀ ਵੱਲੋਂ ਦੋ ਥਾਂ ਤੇ ਸ਼ਤਾਬਦੀ ਮਨਾਉਣ ਦੀ ਕੀ ਤੁਕ ਬਣੀ। ਤਾਂ ਮੌਕਾ ਸੀ ਵੀ ਇਸੇ ਬਹਾਨੇ ਆਪਾਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਚੇਤੇ ਕਰਦੇ, ਉਹਨਾਂ ਵੱਲੋਂ ਕੀਤੇ ਹੋਏ ਕੰਮਾਂ ਨੂੰ ਯਾਦ ਕੀਤਾ ਜਾਂਦਾ। ਕੀ ਕਾਰਨ ਬਣ ਗਿਆ ਕਿ ਇੱਕ ਜਗ੍ਹਾ ਨਾ ਮਨਾ ਸਕੇ?
ਗੱਲ ਹੈਗੀ ਜੀ ਕਿ ਜਿਹੜਾ ਡਿਸਟ੍ਰਿਕਟ ਪਟਿਆਲਾ ਸੀ, ਟੌਹੜਾ ਸਾਹਿਬ ਦਾ ਇਹ ਗੜ੍ਹ ਮੰਨਿਆ ਜਾਂਦਾ ਸੀ।
ਜੀ।
ਉਸ ਗੜ੍ਹ ਦੇ ਵਿੱਚ ਅੱਜ ਪ੍ਰੇਮ ਸਿੰਘ ਚੰਦੂ ਮਾਜਰਾ, ਉਹਨਾਂ ਦੇ ਜਵਾਈ ਮੇਲ ਸਿੰਘ ਹੋਰੀ, ਇਹ ਸਾਰੇ ਇਕੱਠੇ ਹੋ ਕੇ, ਨਾਲ ਹੀ ਸੰਗਰੂਰ ਪੈਂਦਾ ਹੈ, ਇਹਨਾਂ ਨੇ ਕਿਹਾ ਵੀ ਅਸੀਂ ਟੌਹੜਾ ਸਾਹਿਬ ਦੇ ਜਿਹੜੀ ਜਨਮ ਸ਼ਤਾਬਦੀ ਮਨਾਉਣੀ ਹੈਗੀ, ਸੌ ਸਾਲ ਹੋ ਗਏ ਉਹਨਾਂ ਨੂੰ, ਅਸੀਂ ਇਹ ਇਕੱਠ ਕਰਾਂਗੇ ਔਰ ਇਸ ਇਕੱਠ ਦੇ ਵਿੱਚ ਅਸੀਂ ਬਹੁਤ ਵੱਡਾ ਇਕੱਠ ਕਰਾਂਗੇ ਤੇ ਅਸੀਂ ਅਕਾਲੀ ਦਲ ਨੂੰ ਦੱਸਾਂਗੇ ਵੀ ਅਸੀਂ ਬਾਗੀ ਅਕਾਲੀ ਨਹੀਂ ਹਾਂ ਜਾਂ ਦਾਗੀ ਅਕਾਲੀ ਨਹੀਂ ਹਾਂ, ਸਰਕਾਰੀ ਅਸੀਂ ਹਾਂ, ਜਿਨ੍ਹਾਂ ਨੇ ਨਾ ਅਕਾਲੀ ਸੁਧਾਰ ਲਹਿਰ ਸ਼ੁਰੂ ਕੀਤਾ ਹੈ। ਉਹਨਾਂ ਨੇ ਆਪਣਾ ਪ੍ਰਬੰਧ ਕੀਤਾ ਸੀ ਟੌਹੜਾ ਪਿੰਡ ਦੇ ਵਿੱਚ, ਜਿਹੜੀ ਮੰਡੀ ਸੀ ਉੱਥੇ ਉਹਨਾਂ ਨੇ ਪ੍ਰਬੰਧ ਕੀਤਾ ਸੀ। ਇੱਧਰੋਂ
ਜੀ
ਸਰਦਾਰ ਸੁਖਬੀਰ ਸਿੰਘ ਵੱਲੋਂ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਪਿੱਛੇ ਜਿਹੜਾ ਹਾਲ ਹੈਗਾ, ਉੱਥੇ ਪ੍ਰਬੰਧ ਕੀਤਾ ਹੋਇਆ ਸੀ।
ਜੀ ਜੀ ਓਕੇ, ਥੋੜ੍ਹੀ ਜਿਹੀ ਆਵਾਜ਼ ਸਰਨਾ ਸਾਹਿਬ ਤੁਹਾਡੀ ਉੱਚੇ ਕਰਿਓ, ਕਿਉਂਕਿ ਤੁਹਾਡੀ ਆਪਣੀ ਆਵਾਜ਼ ਥੋੜ੍ਹੀ ਜਿਹੀ ਘੱਟ ਆ ਰਹੀ ਹੈ, ਪਤਾ ਨਹੀਂ ਬਲੂਟੂਥ ਕਰਕੇ ਜਾਂ ਕਿਸੇ ਕਾਰਨ ਕਰਕੇ, ਪਰ ਕੋਈ ਨਹੀਂ।
ਹੋਰ ਕੀ ਕਰਾਂ
ਸੋ ਦੋ ਇੱਕ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸੀ।
ਨਹੀਂ, ਜੇ ਤੁਸੀਂ ਕਹੋ ਤਾਂ ਮੈਂ ਬਲੂਟੁੱਥ ਲਾ ਦੇਣਾ ਮੈਨੂੰ।
ਹਾਂਜੀ,
ਕੋਈ
ਹਾਂਜੀ, ਉਹ ਬਲੂਟੁੱਥ ਲਾਉਣ ਨਾਲ ਇਹ ਆ ਵੀ ਤੁਹਾਡੀ ਆਵਾਜ਼, ਬਸ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਗੱਲ ਕਰਦੇ ਹੋ, ਥੋੜ੍ਹਾ ਜਿਹਾ ਉੱਚੀ ਬੋਲਿਆ ਜੀ।
ਮੈਂ ਥੋੜਾ ਉੱਚਾ ਬੋਲ ਲੈਂਦਾ।
ਹਾਂਜੀ, ਤੇ ਇਹਦੇ ਵਿੱਚ ਕਿੰਨਾ ਕੁ
ਤੁਹਾਡੀ ਜਿਹੜੀ ਗੱਲ ਹੈਗੀ ਉਹ ਬੜੀ ਵਧੀਆ ਸੀ ਵੀ ਅਕਾਲੀ ਤੇ ਤੁਸੀਂ ਹਾਲੇ ਇੱਕੋ ਹੀ ਹੋ, ਚਲੋ ਹਾਲੇ ਤੁਸੀਂ ਸੁਖਬੀਰ ਨੂੰ ਲਾਹਣਾ ਚਾਹੁੰਦੇ ਹੋ, ਨਹੀਂ ਤਾਂ ਰੱਖਣਾ ਚਾਹੁੰਦੇ ਹੋ, ਪਰ ਤੁਹਾਨੂੰ ਇਸ ਮਹਾਨ ਲੀਡਰ ਦੀ ਜਿਹੜੀ ਸੌ ਸਾਲਾ ਜਿਹਦੀ ਸ਼ਤਾਬਦੀ ਬਣਦੀ ਸੀ, ਉਹ ਤੁਹਾਨੂੰ ਇਕੱਠਿਆਂ ਮਨਾਉਣੀ ਚਾਹੀਦੀ ਸੀ।
ਜੀ? ਬਿਲਕੁਲ, ਮੇਰਾ ਸਵਾਲ ਇਹੀ ਸੀ।
ਪਰ ਗੱਲ ਹੈਗੀ ਕਿ ਟੌਹੜਾ ਸਾਹਿਬ ਦਾ ਇੱਕ ਇੰਟਰਵਿਊ ਉਹਨਾਂ ਦੇ ਗੁਜ਼ਰਨ ਤੋਂ ਪਹਿਲਾਂ ਉਹ ਟ੍ਰਿਬਿਊਨ ਅਖਬਾਰ ਦੇ ਐਡੀਟਰ ਸਨ ਤੇ ਉਹਨਾਂ ਨੇ ਲਿਆ ਸੀ।
ਜੀ।
ਉਹ ਮੈਨੂੰ ਤਕਰੀਬਨ ਸੱਤ ਅੱਠ ਸਾਲ ਬਾਅਦ ਉਸ ਵਕਤ ਮੈਂ ਸੁਣਿਆ ਸੀ ਤੇ ਹੁਣ ਫਿਰ ਮੈਨੂੰ ਮਿਲਿਆ, ਸੁਣਨ ਨੂੰ ਮਿਲਿਆ। ਉਸ ਦੇ ਵਿੱਚ ਜਿਹੜੀਆਂ ਟੌਹੜਾ ਸਾਹਿਬ ਨੇ ਅਕਾਲੀਆਂ ਨੂੰ ਗੱਲਾਂ ਸੁਣਾਈ ਕਹੀਆਂ ਸਨ ਤੇ ਉਹਨਾਂ ਨੇ ਦੱਸਿਆ ਵੀ ਕਿਵੇਂ ਮੈਂ ਇੱਕ ਸਿਪਾਹੀ ਤੋਂ ਜਥੇਦਾਰ ਬਣਿਆ ਤੇ ਫਿਰ ਮੈਂ ਚੋਣ ਕਮੇਟੀ ਦਾ ਪੰਜੀ ਸਾਲ, ਚੌਵੀ ਸਾਲ ਮੈਂ ਪ੍ਰਧਾਨ ਵੀ ਰਿਹਾ। ਕਹਿੰਦੇ ਪਰ ਸਾਡੇ ਵਕਤ ਜਿਹੜੇ ਅਕਾਲੀ ਦਲ ਵਿੱਚ ਸ਼ਾਮਲ ਹੁੰਦੇ ਸਨ ਨਾ, ਉਹਨਾਂ ਵਰਕਰਾਂ ਦਾ ਮਨ ਦੇ ਵਿੱਚ ਅਕਾਲੀ ਦਲ ਪ੍ਰਤੀ, ਪੰਥ ਪ੍ਰਤੀ ਕੋਈ ਦੇਣ ਵਾਸਤੇ ਹੁੰਦਾ ਸੀ।
ਹੂੰ ਹੂੰ
ਜਿਹੜੇ ਅੱਜ ਦੇ ਬੰਦੇ ਹੈਗੇ, ਵਰਕਰ ਹੈਗੇ, ਲੀਡਰ ਹੈਗੇ ਨਾ, ਇਹ ਕਹਿੰਦੇ ਨੇ ਸਾਨੂੰ ਮਿਲੇਗਾ ਕੀ?
ਓਕੇ।
ਇਹ ਸਵਾਲ ਉਸਨੇ ਕੀਤਾ ਸੀ ਐਂਕਰ ਨੇ ਤੇ ਇਹ ਜਵਾਬ ਮਿਲਿਆ ਸੀ ਉਹਨਾਂ ਨੂੰ।
ਜੀ।
ਅੱਜ ਦਾ ਸਿੱਖ ਅਕਾਲੀ ਦਲ ਵਿੱਚ ਸੇਵਾ ਕਰਨ ਦੇ ਬਦਲੇ ਮੰਗਦਾ ਕਿ ਮੈਨੂੰ ਕੀ ਦੇ ਰਹੇ ਹੋ?
ਹੂੰ।
ਮੈਂ ਸਮਝਦਾ ਹਾਂ ਕਿ ਇਹ ਇੰਟਰਵਿਊ ਤਕਰੀਬਨ ਦੋ ਹਜ਼ਾਰ ਤਿੰਨ ਜਾਂ ਚਾਰ ਦਾ ਹੈ। ਅੱਜ ਵੀਹ ਇੱਕੀ ਸਾਲ ਬਾਅਦ ਇਹ ਇੰਟਰਵਿਊ ਸੌ ਪੈਸੇ ਠੀਕ ਸੀ। ਜਿਹੜੀਆਂ ਗੱਲਾਂ ਉਹਨਾਂ ਨੇ ਪਾਰਟੀ ਬਾਰੇ ਕੀਤੀਆਂ, ਸਾਰੀਆਂ ਕੀਤੀਆਂ, ਮਾਸਟਰ ਜੀ ਤੋਂ ਲੈ ਕੇ ਸੰਤ ਫਤਿਹ ਸਿੰਘ, ਸੰਤ ਲੌਂਗੋਵਾਲ ਤੱਕ ਕੀਤੀਆਂ, ਉਹ ਬਿਲਕੁਲ ਠੀਕ ਸਨ।
ਹੂੰ।
ਔਰ ਮੈਂ ਇਹ ਵੀ ਕਹਿ ਦਿਆਂ ਕਿ ਜਦ ਉੱਨੀ ਸੌ ਨੜਿਨਵੇਂ ਦੇ ਵਿੱਚ ਸਾਨੂੰ ਕੱਢਿਆ ਗਿਆ ਸੀ ਪਾਰਟੀ ਚੋਂ, ਅਸੀਂ ਕਦੇ ਪਾਰਟੀ ਦੇ ਖਿਲਾਫ ਗੱਲ ਨਹੀਂ ਸੀ ਕੀਤੀ। ਮੈਨੂੰ ਤਾਂ ਇਸ ਵਾਸਤੇ ਕੱਢਿਆ ਗਿਆ ਕਿ ਕਿਉਂਕਿ ਮੈਂ ਟੌਹੜਾ ਸਾਹਿਬ ਨਾਲ ਹਾਂ। ਇਹ ਗੱਲ ਮੈਂ ਲੁਕਾ ਛੁਪਾ ਕੇ ਨਹੀਂ ਰੱਖੀ। ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਜਦੋਂ ਤਫਰਕਾ ਥੋੜ੍ਹਾ ਜਿਹਾ ਪਿਆ ਤਾਂ ਮੈਂ ਉਹਨਾਂ ਨੂੰ ਕਿਹਾ, ਦੇਖੋ ਗੱਲ ਸੁਣੋ, ਮੈਂ ਸ਼ੁਰੂ ਤੋਂ, ਅਸੀਂ ਜੰਮਣ ਤੋਂ ਅਕਾਲੀ ਹਾਂ, ਪਹਿਲੇ ਮਾਸਟਰ ਜੀ ਨਾਲ ਰਹੇ, ਫਿਰ ਟੌਹੜਾ ਸਾਹਿਬ ਨਾਲ ਰਹੇ, ਸੰਤਾਂ ਨਾਲ ਰਹੇ। ਸੰਤਾਂ ਤੋਂ ਬਾਅਦ ਲੀਡਰਸ਼ਿਪ ਉੱਭਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਤੇ ਟੌਹੜਾ ਸਾਹਿਬ ਦੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਧਨ ਕਰਕੇ ਟੌਹੜਾ ਸਾਹਿਬ ਤੋਂ ਲੀਡਰਸ਼ਿਪ ਵਿੱਚ ਬਹੁਤ ਅੱਗੇ ਸਨ, ਫਾਲੋਇੰਗ ਜ਼ਿਆਦਾ ਸੀ, ਪਰ ਅਸੀਂ ਪਾਲਿਸੀਜ਼ ਕਰਕੇ ਟੌਹੜਾ ਸਾਹਿਬ ਨਾਲ ਰਹੇ ਹਾਂ। ਕੋਈ ਸਾਨੂੰ ਅਲੱਗ ਨਹੀਂ ਕਰ ਸਕਦਾ।
ਹੂੰ
ਅੱਜ ਕੱਲ੍ਹ ਤਾਂ ਪਤਾ ਹੀ ਲੱਗਦਾ, ਨਾਲ ਹੁੰਦੇ ਤੇ ਫਿਰ ਕੋਈ ਲਾਲਚ ਆਉਂਦਾ, ਫਿਰ ਚਲੇ ਜਾਂਦੇ।
ਔਰ ਹੁਣ ਅਸੀਂ ਤੁਹਾਡੇ ਨਾਲ ਹਾਂ, ਤੁਹਾਡੇ ਨਾਲ ਹਾਂ।
ਜੀ।
ਆਪਾਂ ਨੂੰ ਕੋਈ ਲੋਭ ਲਾਲਚ ਦੁਨੀਆ ਦਾ ਪਾਰਟੀ ਤੋਂ ਵੱਖ ਨਹੀਂ ਕਰ ਸਕਦਾ। ਪਰ ਗੱਲ ਇਹ ਹੈਗੀ ਕਿ ਮੈਨੂੰ ਯਾਦ ਹੈਗਾ ਕਿ ਚੰਦੂ ਮਾਜਰੇ ਦੇ ਪਿੱਛੇ ਅਸਲ ਲੜਾਈ ਹੋਈ ਸੀ ਇਹਨਾਂ ਦੀ।
ਓਕੇ।
ਉਸ ਕੋਲ ਚੰਦੂ ਮਾਜਰਾ ਸੰਨ ਨੜਿਨਵੇਂ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਸੀ।
ਹੂੰ।
ਤੇ ਉਸਨੇ ਕਿਹਾ ਕਿ ਮੈਨੂੰ ਮਿਨਿਸਟਰ ਬਣਾਓ। ਇੱਕ ਮਿਨਿਸਟਰ ਬਣਿਆ, ਤੁਸੀਂ ਉਹਨਾਂ ਨੂੰ ਕਹੋ ਬਈ ਇੱਕ ਤੂੰ ਆਪਣੇ ਧੜੇ ਦਾ ਬਣਾਇਆ ਤੇ ਇੱਕ ਮੇਰੇ ਧੜੇ ਦਾ ਬਣਾ।
ਜੀ।
ਤੇ ਟੌਹੜਾ ਸਾਹਿਬ ਨੂੰ ਅਖੀਰ ਆਪਣੇ ਮੈਂਬਰਾਂ ਨੂੰ ਰੱਖਣ ਵਾਸਤੇ, ਕਰਨ ਵਾਸਤੇ ਉਹਦੀ ਸਿਫਾਰਿਸ਼ ਕਰਨੀ ਪਈ। ਉਹ ਨਾ ਮੰਨਿਆ ਬਾਦਲ ਸਾਹਿਬ, ਜਿਸ ਕਰਕੇ ਇਹ ਜਿਹੜੀ ਚੀਜ਼ ਇਹ, ਇਹ ਰੂਪ ਲੈ ਗਈ ਅਲੱਗ ਹੋਣਾ ਪਿਆ।
ਜੀ ਜੀ। ਤੇ ਇਹਦੇ ਨਾਲ ਮੈਂ ਖੈਰ ਬਹੁਤੀ ਲੰਮੀ ਉਹਨਾਂ ਦੀ ਇਤਿਹਾਸ ਵੱਲ ਨਾ ਜਾਵਾਂ। ਦੂਸਰੇ ਪਾਸੇ ਤਾਂ ਸਾਰੇ ਇਕੱਠੇ ਹੋ ਗਏ, ਇੱਥੋਂ ਤੱਕ ਕਿ ਸਰਬਜੀਤ ਸਿੰਘ ਮੈਂਬਰ ਪਾਰਲੀਮੈਂਟ ਸੀ, ਉਹ ਵੀ ਉੱਥੇ ਪਹੁੰਚੇ ਉਹਨਾਂ ਦੀ ਬਰਸੀ ਵੇਲੇ। ਇੱਥੇ ਪਤਾ ਲੱਗਾ ਕਿ ਸਿਰਫ ਕੁਝ ਕੁ ਵਿਅਕਤੀ ਸਨ ਤੇ ਉੱਥੇ ਇਕੱਠ ਬੜਾ ਵੱਡਾ ਸੀ, ਜਿਹੜੀ ਆਮ ਖਬਰ ਆ ਰਹੀਆਂ ਨੇ।
ਉਹ ਗੱਲ ਸੁਣੋ, ਮੈਂ ਉਸ ਦਿਨ ਜਾਣਾ ਸੀ ਪਰ ਸਾਡੇ ਇੱਥੇ ਦਿੱਲੀ ਵਾਲਾ ਮਸਲਾ ਹੋ ਗਿਆ ਸੀ ਕਾਗਜ਼ ਦਾ,
ਹਾਂਜੀ, ਮੈਂ ਗੱਲ ਉਹਦੀ ਵੀ ਕਰਾਂਗਾ ਤੁਹਾਡੇ ਨਾਲ ਜ਼ਰੂਰ ਜੀ।
ਤੇ ਮੈਂ ਨਿਕਲ ਨਹੀਂ ਸਕਿਆ, ਪਰ ਮੈਂ ਬਰਾਬਰ ਜਾਣਕਾਰੀ ਲੈਂਦਾ ਰਿਹਾ ਦੋਵਾਂ ਇਕੱਠਾਂ ਦੀ।
ਜੀ। ਹੂੰ ਹੂੰ।
ਇੱਕ ਅਹ, ਤੁਹਾਡਾ ਹੀ ਨਾਮ ਹੈਗੇ ਸਰਦਾਰ ਕੁਲਦੀਪ ਸਿੰਘ, ਤੇ ਉਹਨਾਂ ਨੇ ਕਿਹਾ ਜੀ ਵੀ ਇਕੱਠ ਇਹਨਾਂ ਦਾ ਅੱਛਾ ਹੋ ਗਿਆ, ਢਾਈ ਤਿੰਨ ਹਜ਼ਾਰ ਬੰਦਾ ਹੈ। ਮੈਂ ਉਹਨੂੰ ਕਿਹਾ ਤੁਸੀਂ ਮੈਨੂੰ ਫੋਟੋਆਂ ਭੇਜੋ, ਤੇ ਫੋਟੋਆਂ ਦੇ ਵਿੱਚ ਮੈਂ ਦੇਖਿਆ ਸੀ ਬਈ ਬਾਗੀ ਅਕਾਲੀਆਂ ਦਾ ਇਕੱਠ ਇਸ ਤਰ੍ਹਾਂ ਸੀ।
ਜੀ।
ਦੂਸਰੇ ਪਾਸੇ ਇਹ ਇਕੱਠ ਉਹਨਾਂ ਦਾ ਸਾਰੇ ਪੰਜਾਬ ਚੋਂ ਆਇਆ ਸੀ।
ਜੀ ਜੀ।
ਜਿਹੜੀ ਮੇਰੇ ਕੋਲ ਰਿਪੋਰਟ ਹੈ ਨਾ, ਉਹ ਇਹ ਵੀ ਹੈ ਕਿ ਬੀਜੇਪੀ ਨੇ ਪੂਰੀ ਮਦਦ ਕੀਤੀ ਹੈ। ਚੰਦੂ ਮਾਜਰੇ ਦੀ ਖਾਸੀਅਤ ਹੈਗੀ ਕਿ ਉਹ ਕਿਸੇ ਕੋਲੋਂ ਕੋਈ ਚੀਜ਼ ਮੰਗਣ ਤੋਂ ਕਦੇ ਗੁਰੇਜ਼ ਨਹੀਂ ਕਰਦਾ, ਔਰ ਉਹਦੀ ਖਾਸੀਅਤ ਵੀ ਹੈਗੀ।
ਓਕੇ। ਹੂੰ ਹੂੰ।
ਇਹਨਾਂ ਦਾ ਜਿਹੜਾ ਇਕੱਠ ਸੀ ਕਿਸੇ ਗੱਲੋਂ ਸਗੋਂ ਤੁਸੀਂ ਇਹ ਕਹੋ ਦਸ ਪੰਦਰਾਂ ਪਰਸੈਂਟ ਵੱਧ ਸੀ ਤੇ ਕੋਈ ਕਸਰ ਨਹੀਂ ਹੋਈ,
ਓਕੇ।
ਕਿਉਂਕਿ ਉਹਨਾਂ ਦਾ ਜਿਹੜਾ ਸੀ ਪ੍ਰੋਗਰਾਮ ਸਵੇਰੇ ਨੌ ਵਜੇ ਸ਼ੁਰੂ ਹੋ ਗਿਆ ਸੀ
ਜੀ ਜੀ।
ਤੇ ਬਾਰਾਂ ਵਜੇ ਨਾਲ ਲੈਕਚਰ ਸ਼ੁਰੂ ਹੋਏ ਸਨ।
ਤੇ ਹਾਲ ਦੇ ਬਾਹਰ ਦੀਆਂ ਫੋਟੋਆਂ ਮੇਰੇ ਕੋਲ ਹੈਗੀਆਂ ਜਿੱਥੇ ਬੰਦਾ ਬਹੁਤ ਕਾਫੀ ਖੜਾ ਸੀ।
ਜੀ।
ਤੇ ਅੰਦਰ ਜਿਹੜਾ ਸੀ ਉਹ ਬੰਦਾ ਢਾਈ ਤਿੰਨ ਹਜ਼ਾਰ ਇਹਨਾਂ ਦਾ ਵੀ ਸੀ, ਬਾਹਰਲਾ ਬੰਦਾ ਇਹਨਾਂ ਦਾ ਪਲੱਸ ਸੀ, ਇਹ ਬਾਹਰ ਖੜੇ ਸਨ।
ਸੋ ਕਹਿਣ ਤੋਂ ਭਾਵ ਇਹ ਹੋਇਆ ਕਿ ਵੱਡੀ ਤਾਦਾਦ ਦੇ ਵਿੱਚ ਲੋਕ ਨੇ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਨਾਲੋਂ, ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲੋਂ ਟੁੱਟ ਕੇ ਹੁਣ ਜਿਨ੍ਹਾਂ ਨੂੰ ਤੁਸੀਂ ਬਾਗੀ ਕਹਿ ਰਹੇ ਹੋ, ਇਹ ਦੋਨੋਂ ਹੀ ਬਾਗੀ ਵੀ ਤੇ ਦਾਗੀ ਵੀ, ਕੁਕਰਮੀ ਵੀ, ਜਿਨ੍ਹਾਂ ਜਿਨ੍ਹਾਂ ਨੇ ਗੁਰਮੀਤ ਰਾਮ ਰਹੀਮ ਨੂੰ ਆਪਣਾ ਬਾਪ ਮੰਨਿਆ ਸੀ, ਜਿਨ੍ਹਾਂ ਜਿਨ੍ਹਾਂ ਨੇ ਸੁਮੇਧ ਸੈਣੀ ਦੇ ਨੇੜੇ ਰਹਿ ਕੇ ਆਪਣਾ ਭਰਾ ਬਣਾਇਆ ਸੀ, ਸਾਰੇ ਜਿੰਨੇ ਕੁਕਰਮੀ ਸਨ ਸਾਰੇ ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਹੋ ਗਏ ਕਿ ਅਸੀਂ ਗਲਤੀਆਂ ਕੀਤੀਆਂ ਨੇ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਆ, ਮਾਫ ਕਰਨਾ ਕਿ ਆ ਸਾਨੂੰ ਮਾਫ ਕਰੋ, ਹੁਣ ਕੋਈ ਫੈਸਲਾ ਕਰੋ।
ਹਾਂ,
ਹੈ ਤਾਂ ਸਾਰੇ ਹੀ ਬਾਗੀ ਤੇ ਦਾਗੀ ਕੁਕਰਮੀ ਨੇ, ਅਕਾਲੀ ਤਾਂ ਇੱਕ ਵੀ ਹੈ ਨਹੀਂ ਇਹਨਾਂ ਚੋਂ, ਨਹੀਂ ਤਾਂ ਮਾਫੀ ਕਾਹਦੇ ਵਾਸਤੇ ਮੰਗਣੀ ਸੀ ਜੇ ਇਹ ਗੱਲ ਨਾ ਹੁੰਦੀ ਤਾਂ।
ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ
ਜੀ।
ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ ਕਿ ਇਹ ਜਿਹੜੇ ਭਾਵੇਂ ਬਾਗੀ ਹੈਗੇ ਤੇ ਭਾਵੇਂ ਅਕਾਲੀ ਹੈਗੇ, ਇਹਨਾਂ ਕੋਲੋਂ ਉਸ ਦੌਰਾਨ ਗਲਤੀ ਤੇ ਹੋਈ ਹੈ,
ਹਾਂ ਬਿਲਕੁਲ ਮੰਨ ਗਏ ਆ
ਗਲਤੀ ਹੋਈ ਹੈ। ਮੈਂ ਪਿਛਲੇ ਹਫ਼ਤੇ ਸਰਦਾਰ ਸੁਖਬੀਰ ਸਿੰਘ ਉਹਨਾਂ ਨਾਲ ਮੀਟਿੰਗ ਸੀ ਮੇਰੀ,
ਜੀ।
ਉਹਨਾਂ ਨੇ ਕਿਹਾ ਜੀ ਗੱਲ ਇਹ ਹੈਗੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਤੁਸੀਂ ਵੀ ਕੀਤੀ, ਪਰ ਤੁਸੀਂ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾ ਨਹੀਂ ਦਵਾ ਸਕੇ। ਤੁਹਾਡੀ ਵੱਡੀ ਗੱਲ,
ਹੂੰ।
ਸਜ਼ਾ ਨਹੀਂ ਦਵਾ ਸਕੇ। ਤੇ ਫਿਰ ਉਹ ਕਹਿਣ ਲੱਗੇ ਪੁਲਿਸ ਨੇ ਸੀਬੀਆਈ ਨੂੰ ਕੇਸ ਦੇ ਦਿੱਤਾ ਸੀ ਪਹਿਲੇ ਹੀ। ਚਲੋ ਅੱਗੇ ਪਰ ਜਿਹੜੀ ਗੱਲ ਹੈਗੀ ਕਿ ਜਿਹਦੇ ਕਰਕੇ ਨੌ ਸਾਲ ਪਹਿਲੇ ਘਟਨਾ ਦੇ ਦੇ
ਸੋ ਇਹ ਸੁਖਬੀਰ ਸਿੰਘ ਬਾਦਲ ਮੰਨਦੇ ਆ ਕਿ ਯੈਸ ਅਸੀਂ ਸਜ਼ਾ ਨਹੀਂ ਦਵਾ ਸਕੇ, ਸਾਡੀਆਂ ਗਲਤੀਆਂ ਰਹੀਆਂ ਨੇ।
ਮੈਂ ਤੁਹਾਡੇ ਨਾਲ ਐਗਜ਼ੈਕਟ ਉਹ ਗੱਲ ਕੀਤੀ ਹੈ ਜਿਹੜੀ ਹੋਈ ਹੈ।
ਓਕੇ ਜੀ, ਬਿਲਕੁਲ।
ਮੈਂ ਕੋਈ ਸਿਹਾਰੀ ਬਾਰੀ ਨਾ ਖਾਣੇ ਤੇ ਨਾ
ਨਹੀਂ, ਬਿਲਕੁਲ, thank, ਇਸ ਗੱਲੋਂ ਤੁਹਾਡੀ ਖੂਬੀ ਹੈ ਜੀ, ਤੁਸੀਂ ਗੱਲ ਨੂੰ ਘੁਮਾ ਕੇ ਨਹੀਂ, ਬਿਲਕੁਲ ਸਹੀ ਗੱਲ ਕਰਦੇ ਹੋ, ਇਸ ਗੱਲੋਂ ਮੈਂ ਸਮਝਦਾ ਜੀ।
ਹਾਂ, ਤੁਸੀਂ ਤੁਸੀਂ ਇਹ ਦੇਖੋ ਨਾ, ਅਸੀਂ ਕਿਹਾ ਪ੍ਰਧਾਨ ਸਾਹਿਬ ਨੂੰ ਕਿ ਕਸ਼ਮੀਰ ਦੇ ਵਿੱਚ ਸਾਨੂੰ ਫਾਰੂਕ ਅਬਦੁੱਲਾ ਤੇ ਉਹਨਾਂ ਦੀ ਸਹਿਯੋਗੀਆਂ ਦੀ ਮਦਦ ਕਰਨੀ ਚਾਹੀਦੀ ਹੈ।
ਜੀ।
ਕਹਿਣਗੇ ਤੁਸੀਂ ਦੇ ਦਿਓ ਬਿਆਨ ਜੋ ਦੇਣਾ।
ਹੂੰ।
ਮੈਂ ਦੇਤਾ ਬਿਆਨ, ਮੈਂ ਬਿਆਨ ਇਤਿਹਾਸ ਦੱਸਦਾ ਸ਼ੇਖ ਅਬਦੁੱਲੇ ਤੋਂ ਲੈ ਕੇ ਅੱਜ ਤੱਕ ਦਾ।
ਜੀ।
ਮੈਂ ਕਿਹਾ ਉੱਨੀ ਸੌ ਤਿਰਾਸੀ ਚ ਬਾਦਲ ਸਾਹਿਬ ਖੁਦ ਟੌਹੜਾ ਸਾਹਿਬ ਕੋਲ ਗਏ, ਆਪਣਾ ਸੰਤਾਂ ਕੋਲ ਗਏ ਸਨ ਕਿ ਸਾਨੂੰ ਉਹਦੀ ਸਪੋਰਟ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਜ਼ਰੂਰ ਕਰੋ। ਕਹਿਣ ਦਾ ਮਤਲਬ ਹੈਗਾ ਉਹ ਇਤਿਹਾਸ ਦੱਸ ਕੇ ਗਏ ਜੀ ਇਹਨਾਂ ਦੀ ਪੂਰੀ ਸਪੋਰਟ ਕਰਦੇ ਹਾਂ। ਮਨ ਤਾਂ ਮਨਜੀਤ ਸਿੰਘ ਉਹਨਾਂ ਨੂੰ ਪਤਾ ਹੀ ਥੋੜਾ ਬਹੁਤਾ ਡਰਦੇ ਪਏ। ਮੈਂ ਕਿਹਾ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਇਸ ਵਕਤ।
ਹਿੰਦੁਸਤਾਨ ਵਿੱਚ ਮਿਨੋਰਟੀਜ਼ ਨੂੰ ਬਚਾਉਣ ਦੇ ਬੀਜੇਪੀ ਨੂੰ ਹਰਾਉਣਾ ਜ਼ਰੂਰੀ ਹੈ, ਤੁਸੀਂ ਸਪੋਰਟ ਕਰੋ। ਅੱਜ ਮਾਨ ਦਲ ਨੇ ਵੀ, ਆਪਣਾ ਮਹੰਤ ਸਾਹਿਬ ਨੇ ਵੀ, ਤੇ ਇੱਕ ਜਗਮੋਹਨ ਸਿੰਘ ਰੈਣਾ ਸ਼੍ਰੀਨਗਰ ਦੇ ਲੀਡਰ ਨੂੰ, ਬਹੁਤ ਅੱਛੇ ਸਿਆਣੇ ਬੰਦੇ, ਉਹਨਾਂ ਨੇ ਵੀ ਫੁੱਲ ਸਪੋਰਟ ਕਰਤੀ। ਪਹਿਲੇ ਉਹ ਕਹਿੰਦੇ ਸੀ ਅਸੀਂ ਉਮੀਦਵਾਰ ਖੜੇ ਕੀਤੇ ਨੇ, ਇਹਨਾਂ ਨੂੰ ਵੋਟ ਪਾਓ, ਫੁੱਲੀ ਸਪੋਰਟ ਕਰਤੀ, ਜਿਹਦੇ ਨਾਲ ਆਸ ਜਿਹੜੀ ਹੈ ਬਹੁਤ ਵੱਧ ਗਈ ਹੈ ਕਿ ਕਸ਼ਮੀਰ ਦੇ ਵਿੱਚ ਸ਼ੇਖ ਅਬਦੁੱਲਾ ਤੋਂ ਫਾਰੂਕ ਅਬਦੁੱਲਾ ਦੀ ਤੇ ਪਾਰਟੀ ਦੇ ਉਹਨਾਂ ਦੀ ਸਹਿਯੋਗੀਆਂ ਦੀ ਸਰਕਾਰ ਬਣੀ, ਰਿਸਪਾਂਸ ਬਹੁਤ ਅੱਛਾ ਆ ਰਿਹਾ। ਮਤਲਬ ਉਹਨਾਂ ਨੇ ਕਿਸੇ ਗੱਲ ਤੋਂ ਸਾਨੂੰ ਮਨਾ ਨਹੀਂ ਕੀਤਾ।
ਹੂੰ
ਹੁਣ ਹਰਿਆਣੇ ਵਿੱਚ ਅਸੀਂ ਪਲਾਨ ਕਰ ਰਹੇ ਹਾਂ ਵੀ ਕਿਵੇਂ ਬੀਜੇਪੀ ਨੂੰ ਹਰਾਉਣਾ ਹੈ।
ਓਕੇ, ਜਿਹੜੀ ਗੱਲ ਮੈਂ ਤੁਹਾਡੇ ਗੁਰੂ ਤੇਗ ਬਹਾਦਰ ਜਿਹੜਾ ਕਾਲਜ ਹੈ ਉਧਰ ਆਵਾਂਗਾ, ਪਰ ਉਸ ਤੋਂ ਪਹਿਲਾਂ ਜਥੇਦਾਰ ਬਿਜ਼ੀ ਸਨ ਸ਼ਤਾਬਦੀ ਦੇ ਵਿੱਚ ਗੋਇੰਦਵਾਲ ਸਾਹਿਬ ਅਠਾਰਾਂ ਤਰੀਕ ਤੱਕ।
ਦੋ ਦਿਨਾਂ ਤੱਕ ਉਹ ਵੀ ਗੱਲ ਕਰ ਰਹੇ
ਅਠਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਜਿੰਨੇ ਬਾਗੀ ਦਾਗੀ ਸਨ, ਜਿਨ੍ਹਾਂ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਸਾਰਿਆਂ ਨੇ ਆਪਣੇ ਆਪਣੇ ਗਲਤੀਨਾਮੇ ਜਥੇਦਾਰ ਸਾਹਿਬ ਕੋਲ ਭੇਜ ਦਿੱਤੇ। ਜਥੇਦਾਰ ਸਾਹਿਬ ਨੇ ਕੋਈ ਸੋਚਿਆ ਕਿ ਆਉਣ ਵਾਲੇ ਸਮੇਂ 'ਚ ਕਿਹਨੂੰ ਪੰਥ 'ਚੋਂ ਛੇਕਣਾ, ਕਿਹਨੂੰ ਕੱਢਣਾ, ਕੀ ਕਰਨਾ ਹੈ? ਇਹਦੇ ਬਾਰੇ ਕਦੋਂ ਫੈਸਲਾ ਆਉਣਾ ਜੀ, ਕੋਈ ਹੈ ਜਾਣਕਾਰੀ? ਕਿਉਂਕਿ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੂੰ ਤੁਹਾਨੂੰ ਜੇ ਚੇਤੇ ਹੋਵੇ, ਪ੍ਰੋਫੈਸਰ ਦਰਸ਼ਨ ਸਿੰਘ ਉਹਨਾਂ ਦੇ ਬਿਲਕੁਲ ਇਸੇ ਤਰ੍ਹਾਂ ਦਾ ਕੇਸ ਸੀ। ਇਸ ਤੋਂ ਦਸ ਗੁਣਾ ਵੱਧ ਕੁਕਰਮ ਇਹਨਾਂ ਵਿਅਕਤੀਆਂ ਨੇ ਕੀਤੇ ਨੇ ਜਿਨ੍ਹਾਂ ਨੇ ਗਲਤੀਨਾਮੇ ਜਾ ਕੇ ਉੱਥੇ ਅਕਾਲ ਤਖਤ ਸਾਹਿਬ ਦੇ ਦਿੱਤੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵੇਲੇ ਜਥੇਦਾਰ ਸਾਹਿਬ ਹੀਆ ਕਰਨਗੇ ਥਮਲੇ ਨਾ ਬੰਨਣ ਦੀ ਜਾਂ ਇਸ ਤਰ੍ਹਾਂ ਦੀ ਸਜ਼ਾ ਦੇਣ ਦੀ? ਕਿਵੇਂ ਲੱਗਦਾ ਜੀ? ਮੈਨੂੰ ਲੱਗਦਾ ਉਹਨਾਂ ਦਾ ਕਨੈਕਸ਼ਨ ਟੁੱਟ ਗਿਆ ਹੈ। ਕਨੈਕਸ਼ਨ ਦੁਬਾਰਾ ਬਣਾਉਣ ਦਾ ਯਤਨ ਕਰ ਰਹੇ ਹਾਂ, ਕਿਉਂਕਿ ਕਈ ਵਾਰੀ ਇੰਟਰਨੈਟ ਦੀ ਕੋਈ ਮੁਸ਼ਕਲ ਆ ਜਾਂਦੀ ਹੈ। ਜਿਉਂ ਹੀ ਉਹਨਾਂ ਦਾ ਕਨੈਕਸ਼ਨ ਮਿਲਦਾ ਤੇ ਸਾਡੀ ਟੀਮ ਯਤਨ ਕਰ ਰਹੀ ਹੈ, ਉਹ ਤੁਹਾਨੂੰ ਦੱਸਾਂਗੇ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਸਾਰੇ ਕੁਕਰਮੀ ਉੱਥੇ ਪੇਸ਼ ਤਾਂ ਹੋ ਗਏ। ਮੈਂ ਕੁਕਰਮੀ ਸ਼ਬਦ ਇਸ ਕਰਕੇ ਵਰਤਿਆ ਕਿ ਇਹ ਉਹੀ ਵਿਅਕਤੀ ਨੇ ਜਿਨ੍ਹਾਂ ਨੇ ਗੁਰਮੀਤ ਰਾਮ ਰਹੀਮ ਦੇ ਚੋਲਾ ਸਵਾਉਣ ਦੀ ਗੱਲਬਾਤ ਇੱਕ ਪੁਲਿਸ ਅਫਸਰ ਚੰਦੂ ਮਾਜਰੇ ਵੱਲੋਂ ਦਿੱਤੀ ਹੋਈ ਸਤਾਸੀ ਜਾਂ ਪਚਾਸੀ ਸੌ ਰੁਪਈਆ ਸਲਾਈ ਦੀ ਦਿੱਲੀ ਦੇ ਤਿਲਕ ਨਗਰ ਦੀ ਗੱਲ ਬਾਹਰ ਆਈ ਹੈ। ਰਜਿੰਦਰ ਸਿੰਘ ਸਿੱਧੂ ਬਠਿੰਡੇ ਵਾਲੇ ਤੋਂ ਜਿਹੜਾ ਕੇਸ ਦੋ ਹਜ਼ਾਰ ਸੱਤ ਦੇ ਵਿੱਚ ਕੀਤਾ ਗਿਆ ਸੀ, ਉਹਨੂੰ ਵਾਪਸ ਦਿਵਾਉਣ ਦੇ ਕਰਾਉਣ ਦੇ ਲਈ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਬੜਾ ਵੱਡਾ ਰੋਲ ਰਿਹਾ।
ਭੁੱਲਣਾ ਨਹੀਂ ਚਾਹੀਦਾ ਸਾਨੂੰ। ਸੁਖਬੀਰ ਸਿੰਘ ਬਾਦਲ ਹੁਣੀ ਗ੍ਰਹਿ ਮੰਤਰੀ ਹੋਣ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਦੀ ਬਜਾਏ ਗੁਰਮੀਤ ਰਾਮ ਰਹੀਮ ਦੀਆਂ ਲੱਗੇ ਵੱਡੇ ਹੋਰਡਿੰਗ ਦੇ ਉੱਤੇ ਐਸਪੀਆਂ ਤੱਕ ਦੀ ਡਿਊਟੀ ਲਾ ਦਿੱਤੀ ਜਾਵੇ, ਤੇ ਕੁਕਰਮੀ ਗੁਰਮੀਤ ਰਾਮ ਰਹੀਮ ਹੋਇਆ ਕਿ ਅੱਜ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਇਆ? ਇਹ ਬੜਾ ਵੱਡਾ ਸਵਾਲ ਹੈ। ਸਰਨਾ ਸਾਹਿਬ ਮੇਰਾ ਖਿਆਲ ਯਤਨ ਕਰਦੇ ਆ, ਸ਼ਾਇਦ ਉਹ ਏਅਰ ਤੇ ਆ ਜਾਣ। ਸਾਡਾ ਯਤਨ ਇਹੀ ਹੈ ਕਿ ਉਹਨਾਂ ਨਾਲ ਗੱਲਬਾਤ ਹੋ ਸਕੇ, ਕਿਉਂਕਿ ਇਹਦੇ ਨਾਲ ਨਾਲ ਗੁਰੂ ਤੇਗ ਬਹਾਦਰ ਮੈਂ ਕਾਲਜ ਹੈ ਦਿੱਲੀ ਦੇ ਵਿੱਚ, ਉੱਥੇ ਵੀ ਇੱਕ ਬੜੀ ਵੱਡੀ ਮੁਸ਼ਕਲ ਜਿਹੜੀ ਆਈ ਹੈ, ਉਸ ਸੰਬੰਧੀ ਆਪਾਂ ਇਹਨਾਂ ਤੋਂ ਜਾਣਨ ਦਾ ਵੀ ਯਤਨ ਕਰਾਂਗੇ ਕਿ ਹੋਇਆ ਕੀ ਹੈ ਉੱਥੇ, ਕੀ ਗੱਲਬਾਤ ਹੋਈ ਹੈ, ਕਿਵੇਂ ਬੇਇੱਜ਼ਤੀ ਕੀਤੀ ਗਈ ਉੱਥੇ ਦੇ ਸਰਦਾਰਾਂ ਦੀ, ਚੁੱਪ ਕਿਉਂ ਬੈਠੇ ਨੇ ਸਾਰੇ, ਕੀ ਐਕਸ਼ਨ ਹੋਇਆ। ਇਹ ਸਾਰੀਆਂ ਗੱਲਾਂ ਦੇ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਕਿਉਂਕਿ ਜੇ ਅੱਜ ਇਹ ਗੱਲ ਆਖੀ ਜਾ ਰਹੀ ਹੈ ਕਿ ਇਹ ਲੋਕ ਸਾਰੇ ਭਾਜਪਾ ਦੀ ਝੋਲੀ 'ਚ ਡਿੱਗ ਪਏ ਨੇ ਜਿਹੜੇ ਬਾਗੀ ਨੇ, ਤੇ ਸਰਦਾਰ ਸਾਹਿਬ ਭਾਜਪਾ ਦੇ ਨਾਲ ਚੌਵੀ ਘੰਟੇ ਚੌਵੀ ਸਾਲ ਨੌ ਮਾਸ ਦਾ ਰਿਸ਼ਤਾ ਦਿਨ ਰਾਤ ਇਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸੀ। ਅੱਜ ਕਿਉਂ ਨਹੀਂ? ਕਿਉਂਕਿ ਅੱਜ ਸਿਰਫ ਸੱਤਾ ਦੀ ਖਾਤਰ ਕਿਸਾਨ ਅੰਦੋਲਨ ਦੇ ਵਿੱਚ ਪਹਿਲਾਂ ਹੀ ਤਿੰਨੇ ਪਿਓ ਪੁੱਤ ਨੂੰ ਬਿਆਨ ਦਿੰਦੇ ਨੇ ਕਿ ਵਧੀਆ ਸੋਹਣੇ ਬਿੱਲ ਨੇ, ਧੰਨਵਾਦ ਕਰਦੇ ਆ ਮੋਦੀ ਸਾਹਿਬ ਦਾ ਬਿੱਲ ਲਿਆਂਦੇ ਆ। ਬਾਅਦ ਦੇ ਵਿੱਚ ਜਦੋਂ ਦੇਖ ਲਿਆ ਕਿ ਪੰਜਾਬ ਦੇ ਲੋਕ ਤਾਂ ਵੜਨ ਨਹੀਂ ਦੇ ਰਿਹਾ, ਤੇ ਅਚਨਚੇਤ ਬਾਅਦ ਦੇ ਵਿੱਚ ਬਿਆਨ ਬਦਲੇ ਗਏ। ਸਰਨਾ ਸਾਹਿਬ ਮੇਰੇ ਖਿਆਲ ਆ ਗਏ ਨੇ। ਸਰਨਾ ਸਾਹਿਬ, ਕਨੈਕਸ਼ਨ ਦੀ ਥੋੜ੍ਹੀ ਜਿਹੀ ਮੁਸ਼ਕਲ ਸੀ ਤੇ ਕੈਮਰਾ ਔਨ ਕਰ ਲਓ ਤੁਸੀਂ। ਜੇ ਕੈਮਰਾ ਨਾ ਵੀ ਔਨ ਹੋਇਆ ਕੋਈ ਗੱਲ ਨਹੀਂ, ਆਵਾਜ਼ ਤੁਹਾਡੀ ਕਲੀਅਰ ਆਏਗੀ। ਵੈਸੇ ਕੈਮਰਾ ਉਹਨਾਂ ਨੂੰ ਕਹੋ ਜੀ ਐਨ ਔਨ ਕਰ ਲਿਓ, ਜਿੱਥੇ ਕੈਮਰੇ ਦਾ ਆਈਕਨ ਆ ਉਹਨੇ ਕਲਿੱਕ ਕਰ ਲਓ ਜੀ, ਕਿਉਂਕਿ ਮੈਂ ਜਾਣਨਾ ਚਾਹੁੰਦਾ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਕਾਲਜ ਦੇ ਵਿੱਚ ਹੋਇਆ ਕੀ ਹੈ ਜੀ। ਹਾਂਜੀ
ਠੀਕ ਹੈ
ਜੀ, ਕੋਈ ਗੱਲ ਨਹੀਂ, ਜੇ ਕੈਮਰਾ ਨਾ ਵੀ ਔਨ ਹੋਇਆ ਤੁਹਾਡੀ ਆਵਾਜ਼ ਆਏਗੀ, ਘੱਟੋ ਘੱਟ ਆਪਾਂ ਗੱਲਬਾਤ ਨੂੰ ਸਮ ਅਪ ਕਰ ਸਕੀਏ।
ਚਲੋ ਠੀਕ ਹੈ।
ਕੈਮਰਾ ਨਹੀਂ ਤੁਹਾਡਾ ਔਨ ਹੋਇਆ ਜੀ, ਕੈਮਰਾ ਔਨ ਕਰ ਲਓ ਪਲੀਜ਼। ਹਾਂਜੀ
ਕਾਲਜ ਦੇ ਬੱਚੇ
ਹਾਂਜੀ, ਕੋਈ ਗੱਲ ਨਹੀਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ ਤੁਹਾਡੇ ਨਾਲ ਕਨੈਕਟ ਕਰਕੇ।
ਫਿਊਚਰ
ਜਿਹੜੀ ਦਿੱਲੀ ਦੇ ਵਿੱਚ ਘਟਨਾ ਵਾਪਰੀ ਬੜੀ ਦੁਖਦਾਈ ਘਟਨਾ ਹੈ, ਥੋੜ੍ਹਾ ਜਿਹਾ।
ਜਿਹੜੇ ਬੱਚੇ ਏਬੀਪੀ ਨਾਲ ਸੰਬੰਧਿਤ ਨਹੀਂ ਸਨ, ਉਹਨਾਂ ਨੇ ਆਪਣੇ
ਹਾਂਜੀ ਜੀ, ਦੱਸਿਓ ਜੀ, ਦਿੱਲੀ ਦੀ ਘਟਨਾ ਬਾਰੇ ਦੱਸਿਓ ਕੀ ਹੋਇਆ ਜੀ।
ਤੇ ਕਾਲਜ ਭਰਨ ਤੋਂ ਤੇ ਜਿਹੜੀ ਬੀਜੇਪੀ ਦੀ ਸਟੂਡੈਂਟ ਯੂਨੀਅਨ ਹੈ,
ਤੁਸੀਂ ਮੇਰਾ ਖਿਆਲ ਹੈ ਸਰਨਾ ਸਾਹਿਬ ਆਪਣੇ ਕੰਨਾਂ ਦੇ ਵਿੱਚੋਂ ਜਿਹੜਾ ਬਲੂਟੂਥ ਹੈ ਉਹ ਕੱਢ ਲਓ, ਬਲੂਟੂਥ ਕਰਕੇ ਵੀ ਮੁਸ਼ਕਲ ਆ ਸਕਦੀ ਹੈ।
ਖਾਲਸਾ ਕਾਲਜ ਦੇ ਵਿੱਚ ਐਂਟਰ ਕਰਕੇ ਬਹੁਤ ਔਰ ਉਹਨਾਂ ਮੁੰਡਿਆਂ ਨੂੰ ਮਾਰਨ ਕੁੱਟਣ ਦੀ ਕੋਸ਼ਿਸ਼ ਕੀਤੀ ਜਿਹੜੇ ਕਾਗਜ਼ ਭਰ ਰਹੇ ਸਨ।
ਓਕੇ।
ਤੇ ਉਹਨਾਂ ਨੇ ਉਹਨਾਂ ਦੀਆਂ ਪਿੱਛੋਂ ਪਗੜੀਆਂ ਵੀ ਲਾਤੀਆਂ, ਕੁੱਟਿਆ ਵੀ, ਔਰ ਬੱਚੀ
ਹੂੰ ਹੂੰ ਅੱਛਾ ਜੀ,
ਬੱਚਿਆਂ ਦੇ ਨਾਲ ਵੀ ਉਹਨਾਂ ਨੇ ਆਪਣਾ ਛੇੜਖਾਨੀ ਕੀਤੀ।
ਓਕੇ।
ਉਹਦਾ ਜਿਹੜਾ ਪ੍ਰੋਟੈਸਟ ਸੀ ਫਿਰ
ਉਹ ਕੌਣ ਸਨ, ਕੌਣ ਲੋਕ ਸਨ ਸਰਨਾ ਸਾਹਿਬ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ, ਕੌਣ ਸੀ ਉਹ?
ਐਤਵਾਰ ਰਾਤ ਨੂੰ ਪੰਜ ਛੇ ਘੰਟੇ ਧਰਨਾ ਦੇ ਕੇ
ਹਾਂਜੀ, ਹੁਣ ਆ ਰਹੀ ਕਲੀਅਰ। ਹਾਂਜੀ
ਤੇ ਫਿਰ ਅਸੀਂ ਪ੍ਰੋਗਰਾਮ ਬਣਾਇਆ ਵੀ ਸਾਨੂੰ ਉਹਨਾਂ ਦੀ ਮਦਦ ਵਾਸਤੇ ਜਾਣਾ ਚਾਹੀਦਾ।
ਜੀ।
ਅਸੀਂ ਕਾਲਜ ਗਏ, ਮੈਂ ਵੀ ਸੀ, ਮਨਜੀਤ, ਸਾਡੇ ਮੈਂਬਰ ਦਸ ਬਾਰਾਂ ਮੈਂਬਰ ਵਗੈਰਾ ਸਾਰੇ ਸੀ, ਸੌ ਬੰਦਾ ਸੀ ਗਿਆ।
ਅੱਛਾ।
ਉੱਥੇ ਪ੍ਰਿੰਸੀਪਲ ਕਹਿੰਦਾ ਜੀ ਮੈਂ ਛੁੱਟੀ ਤੇ ਹਾਂ। ਜਦੋਂ ਪਤਾ ਲੱਗਾ ਅਸੀਂ ਆ ਰਹੇ ਹਾਂ, ਉਹ ਕਹਿੰਦਾ ਜੀ ਮੈਂ ਛੁੱਟੀ ਤੇ ਹਾਂ। ਖੈਰ ਉੱਥੇ ਸਾਰੀ ਗੱਲਬਾਤ ਹੋਈ, ਪ੍ਰੈਸ ਬੜੀ ਸੀ, ਪ੍ਰੈਸ ਨੂੰ ਅਸੀਂ ਬਰੀਫ ਕੀਤਾ ਸਾਰਾ ਕੁਝ। ਦੂਸਰੇ ਦਿਨ ਫਿਰ ਟਾਈਮ ਲੈ ਲਿਆ ਅਸੀਂ ਉਹਨੂੰ ਇੱਕੋ ਗੱਲ ਕੀਤੀ ਵੀ ਜਿਹੜੀ ਤੁਹਾਡੀ ਬੈਕਗ੍ਰਾਉਂਡ ਹੈ ਉਹ ਆਰ ਐਸ ਐਸ ਦੀ ਬੈਕਗ੍ਰਾਉਂਡ ਹੈ।
ਜੀ।
ਆਰ ਐਸ ਐਸ ਨੇ ਜ਼ੋਰ ਦੇ ਕੇ ਪਹਿਲੇ ਗੁਰੂ ਨਾਨਕ ਖਾਲਸਾ ਕਾਲਜ ਤੁਹਾਨੂੰ ਆਇਆ, ਜਦ ਇੱਥੇ ਖਾਲੀ ਜਗ੍ਹਾ ਹੋਈ ਤੇ ਤੁਸੀਂ ਇੱਥੇ ਆ ਕੇ ਲੱਗ ਗਏ। ਉੱਥੇ ਵੀ ਗੁਰੂ ਨਾਨਕ ਖਾਲਸਾ ਕਾਲਜ ਵਿੱਚ ਤੁਸੀਂ ਗੜਬੜੀ ਕੀਤੀ, ਉਹਨਾਂ ਦੀ ਏਬੀਪੀ ਦੀ ਮਦਦ ਕੀਤੀ, ਇੱਥੇ ਵੀ ਤੁਸੀਂ ਉਹਨਾਂ ਦੀ ਮਦਦ ਕਰਨ ਵਾਸਤੇ ਆਏ।
ਹੂੰ ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਕਾਲਜ ਹੋਵੇ, ਸਿੱਖਾਂ ਦਾ ਕਾਲਜ ਹੋਵੇ, ਇੱਥੇ ਸਿੱਖਾਂ ਦੀਆਂ ਪਗੜੀਆਂ ਲਾਓ ਤੇ ਬੱਚਿਆਂ ਨਾਲ ਬੇਪਤੀ ਕਰਾਓ, you are not fit to be principal. ਉਸ ਦਿਨ ਅਸੀਂ ਤਰਲੋਚਨ ਸਿੰਘ ਨੂੰ ਟੈਲੀਫੋਨ ਕਰਕੇ ਬੁਲਾ ਲਿਆ ਸੀ, ਜਿਹੜਾ ਚੇਅਰਮੈਨ ਹੈ ਖਾਲਸਾ ਕਾਲਜ ਦੇ ਚੇਅਰਮੈਨ ਸਨ।
ਓਕੇ ਓਕੇ, ਉਹ ਚੇਅਰਮੈਨ ਨੇ।
ਉਹਨਾਂ ਨੇ ਕਿਹਾ ਵੀ ਅਸੀਂ ਗਲਤੀ ਕੀਤੀ ਹੈ, ਅਸੀਂ ਇਹਦੀ ਮਾਫੀ ਚਾਹੁੰਦੇ ਹਾਂ।
ਅੱਛਾ।
ਤਾਂ ਗੱਲਾਂ ਬਾਤਾਂ ਤੇ ਬਹੁਤ ਹੋਈਆਂ, ਪਰ ਉਹਨਾਂ ਨੇ ਮੈਂ ਉਹਨਾਂ ਨੂੰ ਕਿਹਾ ਵੀ ਇਹ ਤੁਸੀਂ ਗਲਤੀ ਮੰਨ ਲਈ ਹੈ, ਬਹੁਤ ਅੱਛੀ ਗੱਲ ਹੈ, ਪਰ ਇਹ ਦੱਸੋ ਬਈ ਤੁਸੀਂ ਤੇ ਭਰਤੀ ਹੋ ਗਏ ਆਰ ਐਸ ਐਸ ਦੀ ਸਿਫਾਰਿਸ਼ ਕਰਕੇ, ਤੁਸੀਂ ਹੁਣ ਸਿੱਖ ਕਿੱਥੇ ਨੌਕਰੀ ਕਰਨ ਜਾਣਗੇ?
ਹੂੰ
ਇਸ ਕਾਲਜ ਵਿੱਚ ਵੀ ਵੀਹ ਪਰਸੈਂਟ ਸਿੱਖਾਂ ਨੂੰ ਨੌਕਰੀ ਨਹੀਂ ਦਿੱਤੀ ਜਾ ਰਹੀ, ਨਾ ਕੋਈ ਕਲਰਕ ਨਾ ਕੋਈ ਚਪੜਾਸੀ, ਸਾਰੇ ਦੂਜਿਆਂ ਦੇ ਸਿਫਾਰਸ਼ੀ। ਉਸ ਗੱਲ ਦੇ ਵਿੱਚ ਮੈਂ ਦੁਬਾਰਾ ਆਰ ਐਸ ਐਸ ਦਾ ਨਾਂ ਲੈ ਲਿਆ।
ਜੀ।
ਤਾਂ ਤਰਲੋਚਨ ਸਿੰਘ ਕਹਿਣਗੇ ਪਹਿਲੇ ਬੋਲ ਬੈਠੇ, ਹੁਣ ਦੁਬਾਰਾ ਨਾ ਬੋਲ, ਲਫ਼ਜ਼ ਵਾਪਸ ਲੈ। ਮੈਂ ਕਿਹਾ ਮੇਰੇ ਮੂੰਹ ਚੋਂ ਲਫ਼ਜ਼ ਨਿਕਲੇ ਵਾਪਸ ਹੀ ਹੁੰਦਾ।
ਹੂੰ ਹੂੰ
ਮੈਂ ਬਹੁਤ ਸੋਚ ਸਮਝ ਕੇ ਕਰਦਾ। ਅਸਲ ਗੱਲ ਇਹ ਹੈਗੀ ਕਿ ਸਾਡੇ ਇੰਸਟੀਚਿਊਸ਼ਨ ਦੇ ਉੱਤੇ ਆਰ ਐਸ ਐਸ ਦਾ ਕਬਜ਼ਾ, ਬੀਜੇਪੀ ਦਾ ਕਬਜ਼ਾ ਪੂਰਾ ਹੋ ਚੁੱਕਾ ਹੈ। ਭਾਵੇਂ ਦਿੱਲੀ ਕਮੇਟੀ ਦੇ ਸਕੂਲ ਹੈਗੇ, ਭਾਵੇਂ ਕਾਲਜ ਹੈਗੇ, ਭਾਵੇਂ ਇੰਸਟੀਟਿਊਸ਼ਨ, ਉਹਨਾਂ ਦੀ ਮਰਜ਼ੀ ਬਗੈਰ ਕੋਈ ਪ੍ਰਿੰਸੀਪਲ, ਡਾਇਰੈਕਟਰ ਕਿਤੇ ਨਹੀਂ ਲੱਗ ਸਕਦਾ।
ਪਰ ਸਰਨਾ ਸਾਹਿਬ, ਮਾਫ ਕਰਨਾ, ਮੈਂ ਇੱਥੇ ਥੋੜ੍ਹਾ ਜਿਹਾ ਰੋਕਾਂ।
ਹਜ਼ੂਰ ਸਾਹਿਬ ਕਬਜ਼ਾ, ਪਟਨਾ ਸਾਹਿਬ ਕਬਜ਼ਾ, ਹਰਿਆਣਾ ਕਮੇਟੀ ਕਬਜ਼ਾ, ਦਿੱਲੀ ਕਬਜ਼ਾ, ਫਿਰ ਇੰਸਟੀਟਿਊਸ਼ਨਾਂ ਤੇ ਕਬਜ਼ਾ।
ਓਕੇ। ਹੂੰ
ਇਹਦੀ ਉਹਨਾਂ ਨੇ ਇਕਤਰਾਫੀ ਤੇ ਕੀਤੀ ਹੈ, ਇਹ ਮੰਨਿਆ ਕਿ ਅਸੀਂ ਅਖੰਡ ਪਾਠ ਰਖਾਵਾਂਗੇ, ਮਾਫੀ ਮੰਗਾਂਗੇ, ਪਰ ਜਿਹੜੀ ਗੱਲ ਹੈਗੀ ਉਹ ਬੜੇ ਮਾੜੀ ਹੈ। ਪਰ ਇਹ ਗੱਲ ਅਸੀਂ ਤੁਹਾਨੂੰ ਕਹਿ ਦੇਣਾ ਚਾਹੁੰਦੇ ਹਾਂ ਕਿ ਇਹ ਗੱਲ ਦੁਨੀਆ ਦੇ ਕੋਨੇ ਕੋਨੇ 'ਚ ਗਈ ਹੈ।
ਬਿਲਕੁਲ।
ਮੈਂ ਇਸ ਚਿੱਠੀ ਜੇਪੀ ਨੱਡਾ ਸਾਹਿਬ ਨੂੰ ਵੀ ਲਿਖੀ ਹੈ ਵੀ ਗਜ਼ਬ ਖੁਦਾ ਦਾ, ਇਤਨੀ ਘਟਨਾ ਹੋ ਜਾਏ, ਤੁਹਾਡੇ ਪਾਰਟੀ ਦੇ ਯੂਥ ਵਿੰਗ ਦੀ ਏਬੀਪੀ ਦੀ ਇਨਵੋਲਵਮੈਂਟ ਹੋਵੇ, ਤੁਹਾਡੇ ਚੋਂ ਕਿਸੇ ਬੰਦੇ ਨੇ ਇਹ ਨਿੰਦਾ ਨਹੀਂ ਕੀਤੀ ਵੀ ਸਿੱਖਾਂ ਨਾਲ ਮਾਰ ਪੈ ਗਈ ਕੀਤੀ, ਪਗੜੀ ਕਿਉਂ ਲਾਈ।
ਪਰ ਸਰਨਾ ਸਾਹਿਬ, ਇੱਕ ਮਿੰਟ, ਇੱਥੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਰੋਕਾਂਗਾ, ਇੱਕ ਮਿੰਟ।
ਤੇ ਮੈਂ ਚਿੱਠੀ ਉਹਨਾਂ ਨੂੰ ਜਵਾਬ ਆਉਂਦਾ ਨਹੀਂ ਆਉਂਦਾ ਕੋਈ ਗੱਲ ਨਹੀਂ, ਮੈਂ ਉਹਨੂੰ ਵਾਇਰਲ ਕਰਾਂ।
ਹਾਂ ਹਾਂ, ਪਰ ਇਹਦੇ ਵਿੱਚ ਆਰਐਸਐਸ ਤੇ ਭਾਜਪਾ ਨੂੰ ਲਿਆਉਣ ਵਾਲੇ ਗੁਰਦੁਆਰੇ ਦੇ ਵਿੱਚ ਕੌਣ ਸਨ?
ਨਹੀਂ ਆ ਰਹੀ ਤੁਹਾਡੀ
ਸ਼੍ਰੋਮਣੀ ਅਕਾਲੀ ਦਲ ਬਾਦਲ ਹੀ ਤਾਂ ਸੀ, ਜਿਨ੍ਹਾਂ ਨੇ ਚੌਵੀ ਸਾਲ ਉਹਨਾਂ ਨਾਲ ਯਾਰੀ ਰੱਖੀ, ਉਹਨਾਂ ਨੂੰ ਅੰਦਰ ਵੜਨ ਦੀ ਇਜਾਜ਼ਤ ਪਹਿਲਾਂ ਇਹਨਾਂ ਨੇ ਦਿੱਤੀ, ਜਿਹਦੇ ਕਰਕੇ ਸਾਰਾ ਕੁਝ ਹੋਇਆ।
ਤੁਹਾਡੀ ਆਵਾਜ਼ ਨਹੀਂ ਆ ਰਹੀ।
ਖੈਰ, ਔਰ ਤੁਹਾਡੀ ਕਨੈਕਸ਼ਨ ਦੀ ਬੜੀ ਅੱਜ ਪ੍ਰੋਬਲਮ ਆ ਰਹੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਚੜ੍ਹਦੀ ਕਲਾ 'ਚ ਰਹਿ ਕੇ ਇਸੇ ਤਰ੍ਹਾਂ ਵਿਚਰਦੇ ਰਹੋ। ਤੁਹਾਡੇ ਤੋਂ ਉਮੀਦ ਹੈ ਕਿ ਇਹ ਜਿਹੜਾ ਵਿਖੜਿਆ ਹੋਇਆ, ਖਿਲਰਿਆ ਹੋਇਆ ਅਕਾਲੀ ਦਲ ਹੈ, ਇਹਨੂੰ ਸ਼ਾਇਦ ਜੋੜਨ ਦੇ ਵਿੱਚ ਤੁਸੀਂ ਕੋਈ ਵੱਡਾ ਯੋਗਦਾਨ ਪਾ ਸਕੋ। ਤੁਹਾਡੇ ਤੋਂ ਬੜੀਆਂ ਆਸਾਂ ਨੇ, ਉਮੀਦਾਂ ਨੇ। ਪਰ ਜੇ ਇਹ ਗੱਲ ਹੋਈ ਦਿਮਾਗ ਦੇ ਵਿੱਚ ਕਿ ਇਕੱਲਾ ਸੁਖਬੀਰ ਸਿੰਘ ਬਾਦਲ ਹੀ ਪੰਥ ਨੂੰ ਇਕੱਠਾ ਕਰ ਸਕਦਾ, ਬੜਾ ਵੱਡਾ ਭੁਲੇਖਾ ਹੈ ਤੇ ਬੜਾ ਵੱਡਾ ਵਹਿਮ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵਜ੍ਹਾ ਕਰਕੇ ਇਹ ਗਲਤੀਆਂ ਹੋਈਆਂ ਨੇ, ਜਿਹਦੇ ਕਰਕੇ ਅੱਜ ਵੀ ਪੰਜਾਬ ਦੇ ਵਿੱਚ ਇੱਕ ਮੈਂਬਰ ਪਾਰਲੀਮੈਂਟ ਤੇ ਇੱਕੋ ਐਮਐਲਏ ਰਹਿ ਗਿਆ, ਇੱਕੋ ਐਮਐਲਏ, ਹੋਰ ਕੋਈ ਨਹੀਂ, ਉਹ ਵੀ ਇਹਨਾਂ ਦੇ ਪਰਿਵਾਰ ਦਾ ਤੇ ਐਮਪੀ ਵੀ ਪਰਿਵਾਰ ਦਾ। ਬਾਕੀ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸਾਥ ਛੱਡ ਦਿੱਤਾ ਹੈ। ਇਹ ਗੱਲ ਸਮਝਣੀ ਪਏਗੀ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਕਿਤੇ ਸਫਾ ਵਿਛਾ ਕੇ ਬਹਿ ਕੇ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਹੋ ਸਕੇ, ਸਾਡੀਆਂ ਸ਼ੁਭ ਇੱਛਾਵਾਂ। ਤੁਹਾਡਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਬਾਅਦ ਪ੍ਰੋਗਰਾਮ ਪ੍ਰਾਈਮ ਟਾਈਮ ਲੈ ਕੇ ਦਵਿੰਦਰ ਬੈਨੀਪਾਲ ਜੀ ਛੇ ਵਜੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ ਨੌ ਵਜੇ ਰਿਪੀਟ ਕਰਾਇਆ ਜਾਏਗਾ। ਮਾਫੀ ਚਾਹੁੰਦਾ ਕਿ ਇੰਟਰਨੈਟ ਦੀ ਕੋਈ ਮੁਸ਼ਕਲ ਕਰਕੇ ਬਹੁਤੀ ਗੱਲਬਾਤ ਕਲੀਅਰ ਨਹੀਂ ਹੋ ਸਕੀ। ਆਉਣ ਵਾਲੇ ਸਮੇਂ 'ਚ ਹੋਰ ਗੱਲਬਾਤ ਕਰਾਂਗੇ। ਰੱਬ ਰਾਖਾ ਜੀ।